ਹਾਂਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਮਲਕਪੁਰ ਦੇ ਨਜ਼ਦੀਕ ਪਹੁੰਚੇ ਹਾਂ, ਜਿੱਥੇ ਕਿ ਜਾਂ ਬੰਬ ਦੀ ਜਾਣਕਾਰੀ ਜਾਂ ਮਜੈਲ ਦੀ ਜਾਣਕਾਰੀ ਆ, ਕੁਝ ਵੀ ਡਿੱਗਿਆ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਜਿਹੜੇ ਸਾਡੇ ਨਾਲ ਮੌਜੂਦ ਆ ਐਮਐਲਏ ਧਾਲੀਵਾਲ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਕਿਸਾਨ ਆਗੂ ਬਾਜਵਾ ਸਾਹਿਬ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਪਹਿਲਾਂ ਟੋਆ, ਜਿਹੜਾ ਟੋਆ ਤੁਹਾਡੇ ਸਾਹਮਣੇ ਆ, ਉਹਦੀ ਜਿਹੜੀ ਮਿੱਟੀ ਆ ਬਹੁਤ ਦੂਰ ਦੂਰ ਤੱਕ ਗਈ ਆ। ਦੇਖੋ, ਖੇਤਾਂ ਦੇ ਵਿੱਚ ਮਿੱਟੀ ਖਿਲਰੀ ਪਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ। ਸਰ, ਯੁੱਧ ਲੱਗਾ ਆ, ਲੜਾਈ ਚਾਲੂ ਆ ਤੇ ਕਿਤੇ ਮਜੈਲ ਡਿੱਗਦੀ ਆ, ਕਿਤੇ ਕੋਈ ਡਰੋਨ ਡਿੱਗਦਾ, ਕਿਤੇ ਬੰਬ ਡਿੱਗਦਾ। ਅੱਜ ਅਸੀਂ ਮਲਕਪੁਰ ਦੇ ਨਜ਼ਦੀਕ ਪਹੁੰਚੇ ਹਾਂ, ਜਿੱਥੇ ਕਿ ਟੋਆ ਮੇਰਾ ਖਿਆਲ ਤਕਰੀਬਨ 6-7 ਫੁੱਟ ਦੇ ਕਰੀਬ ਡੂੰਘਾ ਪੱਟਿਆ ਗਿਆ।
ਜ਼ਿਆਦਾ ਜੀ, 10।
ਜ਼ਿਆਦਾ ਜੀ?
ਹਾਂ, 10।
ਤਾਂ ਜਿਹੜੀ ਇਹ ਕੀ ਚੀਜ਼ ਡਿੱਗੀ ਹੋ ਸਕਦੀ ਆ, ਤਾਂ ਆਪਾਂ ਕੀ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ?
ਕਿਉਂਕਿ ਜਿਵੇਂ ਕਿ ਇਹ ਪ੍ਰੇਮਪੁਰ ਪਿੰਡ ਦੇ ਜਿਹੜੀ ਹੱਦ ਦੇ ਵਿੱਚ ਇਹ ਰਾਤ ਜੋ ਵੀ ਮਿਜ਼ਾਈਲ ਜਾਂ ਬੰਬ ਜੋ ਵੀ ਹੈਗਾ ਰਾਤ ਗਿਰਿਆ ਹੈਗਾ, ਪਰ ਇਹਦਾ ਇੰਪੈਕਟ ਆਪਾਂ ਦੇਖਦੇ ਕਿ ਬਹੁਤ ਵੱਡਾ ਡੂੰਘਾ ਟੋਆ ਪੈ ਗਿਆ ਔਰ ਇਹ ਖੇਤ ਨੂੰ ਪਾਣੀ ਲੱਗਿਆ ਹੋਇਆ ਸੀਗਾ। ਇਸ ਦੇ ਬਾਵਜੂਦ ਟੋਆ ਵੀ ਬਹੁਤ ਡੂੰਘਾ ਤੇ ਇਹਦੇ ਜਿਹੜੇ ਛੋਟੇ ਛੋਟੇ ਜਿਹੜੇ ਰੋੜੇ ਜਾਂ ਪੱਥਰ ਜਾਂ ਲਾ ਲਓ ਤੁਸੀਂ ਜਿਹੜੇ ਸੀਗੇ, ਜਿਹੜਾ ਕੰਤਰਾਂ ਸੀ ਜੋ ਵੀ ਹੈਗੀਆਂ, ਉਹ ਮੇਰੇ ਖਿਆਲ 2-2, 5-5, 6-600 ਮੀਟਰ ਦੇ ਏਰੀਏ 'ਚ ਗਏ ਹੈਗੇ।
ਕੰਤਰਾਂ ਸੀਗੀਆਂ ਜੀ।
ਤਾਂ ਗਿੱਲੇ ਡੱਲੇ ਜਿਹੜੇ ਮਿੱਟੀ ਦੇ ਡਲੇ ਹੈਗੇ ਆ, ਉਹ ਜਿਹੜੇ ਹੈਗੇ ਬਹੁਤ ਬਹੁਤ ਦੂਰ ਤੱਕ ਗਏ ਹੈਗੇ ਨੇ। ਤਾਂ ਇਸ ਕਰਕੇ
ਸਰ, ਇਹ ਜਿਹੜੀ ਲੜਾਈ ਲੱਗੀ ਆ, ਇਹ ਆਪਾਂ ਇਹਨੂੰ ਤੁਸੀਂ ਸਹੀ ਠਹਿਰਾਉਂਦੇ ਆ ਜਾਂ ਗਲਤ ਆ ਜੀ?
ਦੇਖੋ, ਇਹਦੇ ਵਿੱਚ ਮੈਂ ਨਹੀਂ ਕਹਿ ਸਕਦਾ ਵੀ ਇਹ ਸਹੀ ਹੈ ਜਾਂ ਗਲਤ ਹੈ, ਪਰ ਫਿਰ ਵੀ ਇਹਦੇ ਵਿੱਚ ਕਿਉਂਕਿ ਜੋ ਵੀ ਦੇਸ਼ਾਂ ਦੇ ਵਿੱਚ ਲੜਾਈ ਲੜੀ ਜਾਂਦੀ ਤਾਂ ਉਹਦੇ ਵਿੱਚ ਜਿਹੜਾ ਭਾਰ ਹੈਗਾ ਜਾਂ ਨੁਕਸਾਨ ਹੈ ਜਾਂ ਕਸ਼ਟ ਜਿਹੜਾ ਹੈਗਾ, ਉਹ ਆਮ ਜਨਤਾ ਨੂੰ ਸਹਿਣਾ ਪੈਂਦਾ ਹੈਗਾ। ਕਿੰਨੇ ਸਾਡੇ ਜਿਹੜੇ ਜਵਾਨ ਹੈਗੇ ਉਹ ਸ਼ਹੀਦੀਆਂ ਪ੍ਰਾਪਤ ਕਰਦੇ ਨੇ, ਉਹਨਾਂ ਦੇ ਪਰਿਵਾਰ ਜਿਹੜੇ ਹੈਗੇ ਆ, ਬੇਸ਼ੱਕ ਦੀ ਸਰਕਾਰ ਉਹਨਾਂ ਵਾਸਤੇ ਬਹੁਤ ਕੁਝ ਕਰਦੀ ਹੈ, ਪਰ ਫਿਰ ਵੀ ਜਿਹੜਾ ਹੈਗਾ ਜਿਹੜੇ ਪਰਿਵਾਰ ਦੇ ਵਿੱਚੋਂ ਕੋਈ ਚਲਾ ਜਾਂਦਾ, ਫੌਜੀ ਭਰਾ ਚਲਾ ਜਾਂਦਾ, ਤਾਂ ਉਹ ਬਹੁਤ ਨੁਕਸਾਨਦੇਹ, ਜ਼ਿੰਦਗੀ ਭਰ ਜਿਹੜਾ ਹੈਗਾ ਉਹ ਘਾਟਾ ਪੂਰਾ ਨਹੀਂ ਹੁੰਦਾ। ਤੇ ਇਸ ਕਰਕੇ ਲੜਾਈ ਕਿਸੇ ਵੀ ਦੇਸ਼ਾਂ ਦੇ ਵਿੱਚ ਹੈਗੀ, ਉਹ ਮਾੜੀ ਮਾੜੀ ਹੈਗੀ ਹੈ, ਪਰ ਫਿਰ ਵੀ ਕਿਉਂਕਿ ਅਸੀਂ ਆਪਦੇ ਦੇਸ਼ ਦੀ ਖਾਤਰ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਤਾਂ ਅਸੀਂ ਉਹਦੇ ਵਾਸਤੇ ਹਾਜ਼ਰ ਹਾਂ। ਉਹਦੇ ਵਿੱਚ ਸਾਰੇ, ਕਿਉਂਕਿ ਬੇਸ਼ੱਕ ਦੀ 1962 ਦੀ ਲੜਾਈ ਸੀ, 65 ਦੀ ਸੀ ਜਾਂ 71 ਦੀ ਸੀ, ਉਸ ਤੋਂ ਬਾਅਦ ਕਾਰਗਿਲ ਹੋਈ ਆ, ਤਾਂ ਪੰਜਾਬ ਵਾਸੀਆਂ ਨੇ ਜਿਹੜਾ ਖੁੱਲ੍ਹ ਡੁੱਲ ਕੇ ਜਿਹੜਾ ਹੈਗਾ ਉਹ ਸਾਡੀ ਪੰਜਾਬ ਦੇ ਜਾਂ ਸਾਡੇ ਦੇਸ਼ ਦੀ ਜਿਹੜੀ ਫੌਜ ਹੈਗੀ ਆ, ਉਹਦਾ ਕੰਧੇ ਨਾਲ ਕੰਧਾ ਮਿਲਾ ਕੇ ਲੜਾਈ ਲੜੀ ਹੈਗੀ। ਤੇ ਕਿਉਂਕਿ ਅਸੀਂ ਬਾਰਡਰ ਬੈਲਟ ਤੇ ਅਸੀਂ ਬੈਠੇ ਹੈਗੇ, ਤਾਂ ਇਸ ਕਰਕੇ।
ਸਰ, ਇਹ ਜਿਹੜਾ ਨੁਕਸਾਨ ਆ ਉਹ ਕਿਹਤੇ ਪਊਗਾ? ਇਹ ਜਿਹੜਾ ਬੋਝ ਪਊਗਾ ਉਹ ਕਿਸ ਤੇ ਪਊਗਾ ਜੀ?
ਮੈਂ ਪਹਿਲਾਂ ਕਹਿ ਚੁੱਕਿਆ ਹੈਗਾ ਕਿ ਇਹ ਜਿਹੜਾ ਬੋਝ ਹੈਗਾ ਉਹ ਤਾਂ ਗਰੀਬ ਗੁਰਬੇ ਤੇ ਪੈਣਾ ਹੈਗਾ, ਇੱਕ ਦਿਹਾੜੀਦਾਰ ਗਰੀਬ ਬੰਦੇ ਤੇ ਪੈਣਾ, ਹਰ ਆਦਮੀ ਤੇ ਪੈਣਾ ਹੈਗਾ, ਸਰਕਾਰਾਂ ਤੇ ਵੀ ਪੈਂਦਾ ਹੈਗਾ ਤੇ ਨਾਲ ਹੀ ਆਮ ਜਨਤਾ ਜਿਹੜੀ ਉਹ ਤੇ ਵੀ ਪੈਣਾ ਹੈਗਾ। ਤੇ ਇਸ ਕਰਕੇ ਇਸ ਸਮੇਂ ਤੋਂ ਪਰਮਾਤਮਾ ਦੇ ਤਾਂ ਇਹੀ ਅਰਦਾਸ ਕਰਨੀ ਚਾਹੀਦੀ ਹੈ ਵੀ ਜਿੰਨਾ ਜਲਦੀ ਤੋਂ ਜਲਦੀ ਦੇਸ਼ਾਂ ਦੇ ਵਿੱਚ ਕੋਈ ਇਸ ਤਰ੍ਹਾਂ ਮਨਮੁਟਾਵ ਹੈ ਉਹ ਦੂਰ ਹੋਵੇ, ਤਾਂ ਇਸ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ। ਪਰ ਕਈ ਵਾਰੀ ਅੱਜ ਦੇਖੀਏ, ਅੱਜ ਸਮੇਂ ਦੇ ਵਿੱਚ ਉਹ ਸਮਾਂ ਚੱਲ ਰਿਹਾ ਹੈਗਾ ਜਦੋਂ ਕਿ ਆਪਾਂ ਦੇਖੀਏ ਤਾਂ ਰਸ਼ੀਆ ਯੂਕਰੇਨ ਦੀ ਲੜਾਈ ਚੱਲ ਪਈ, ਪਹਿਲਾਂ ਫਲਸਤੀਨ ਇਜ਼ਰਾਈਲ ਦੀ ਲੜਾਈ ਚੱਲ ਪਈ। ਤਾਂ ਇਸ ਕਰਕੇ ਲੜਾਈਆਂ ਦਾ ਸਮਾਂ ਹੀ ਇਸ ਤਰ੍ਹਾਂ ਦਾ ਚੱਲ ਰਿਹਾ ਹੈਗਾ, ਤਾਂ ਇਸ ਕਰਕੇ ਫਿਰ ਵੀ ਸਾਨੂੰ ਜਿਹੜਾ ਹੈਗਾ ਇਕਜੁੱਟ ਹੋ ਕੇ ਅਸੀਂ ਆਪਣਾ ਸਾਹਮਣਾ ਕਰਨਾ। ਔਰ ਮੈਂ ਇਹ ਵੀ ਬੇਨਤੀ ਕਰੂੰਗਾ ਸਾਰਾ ਫਗਵਾੜਾ ਵਾਸੀਆਂ ਅੱਗੇ ਕਿ ਸਰਕਾਰ ਵੱਲੋਂ ਸਮੇਂ ਸਿਰ ਕੋਈ ਵੀ ਕੋਈ ਇਸ ਤਰ੍ਹਾਂ ਦੀ ਐਡਵਾਈਜ਼ਰੀ ਆਉਂਦੀ ਆ ਜਾਂ ਅਲਰਟ ਆਉਂਦੀ ਆ, ਤਾਂ ਸਾਨੂੰ ਉਹਦਾ ਫੋਲੋ ਕਰਨਾ ਚਾਹੀਦਾ, ਉਹਨੂੰ ਸਾਨੂੰ ਲਾਗੂ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਹੁੰਦਾ ਕਿ ਅਸੀਂ ਅੱਜ ਸਮਾਂ ਇਹ ਹੈ ਕਿ ਬਾਰਡਰ ਤੇ ਲੜਾਈ ਨਹੀਂ, ਅੱਜ ਲੜਾਈ ਜਿਹੜੀ ਕਿ ਮਿਜ਼ਾਈਲਾਂ ਦੀ ਹੈਗੀ ਆ, ਡਰੋਨਸ ਦੀ ਲੜਾਈ ਹੈਗੀ ਆ। ਤਾਂ ਅੱਜ ਕੱਲ੍ਹ ਇਹ ਨਾ ਕਹੀਏ ਕਿ ਬਾਰਡਰ ਤੇ ਲੜਾਈ ਲੜਨੀ ਹੈ ਜਾਂ ਤਰਨ ਤਾਰਨ ਜਾਂ ਖੇਮਕਰਨ ਜਾਂ ਭਿੱਖੀਵਿੰਡ, ਉਹ ਖਤਰੇ ਨੇ। ਅੱਜ ਤਾਂ ਲੜਾਈ ਉਹ ਸਮਾਂ ਤੋਂ ਸੇਫ ਹੈਗਾ, ਜਿਹੜੇ ਦੂਰਲੇ ਇਲਾਕੇ ਆ ਸੀ ਇੱਥੇ ਰਹਿ ਗਈ।
ਬਾਰਡਰਾਂ ਦੀ ਲੜਾਈ ਰਹਿ ਗਈ ਹੈ ਜੀ।
ਤਾਂ ਇਸ ਕਰਕੇ ਅੱਜ ਤਾਂ ਮਿਜ਼ਾਈਲ ਤੋਂ ਬਟਨ ਦੱਬਣਾ ਤੇ ਜਿੱਥੇ ਵੀ ਜਾ ਕੇ ਉਹ ਅਟੈਕ ਹੋ ਸਕਦਾ। ਤਾਂ ਇਸ ਕਰਕੇ ਅੱਜ ਅਸੀਂ ਹਰ ਸਮੇਂ ਜਿਵੇਂ ਵੀ ਗਵਰਨਮੈਂਟ ਦੀ ਸਾਨੂੰ ਕੋਈ ਇੰਸਟਰਕਸ਼ਨ ਹੁੰਦੀ, ਉਹਨੂੰ ਫੋਲੋ ਕਰਨ ਵਾਸਤੇ ਅਸੀਂ ਹਰ ਟਾਈਮ ਤਿਆਰ ਰਹੀਏ।
ਸਰ, ਨੁਕਸਾਨ ਵੀ ਜ਼ਿਆਦਾ ਹੋ ਸਕਦਾ ਪੰਜਾਬ ਦਾ ਜੀ?
ਮੈਂ ਤਾਂ ਇੱਕੋ ਹੀ ਕਰੂੰਗਾ, ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਦਾ ਸਾਨੂੰ ਸਾਹਮਣਾ ਨਾ ਕਰਨਾ ਪਵੇ। ਜੇਕਰ ਇਸ ਤਰ੍ਹਾਂ ਦਾ ਹੁੰਦਾ ਤਾਂ ਨੁਕਸਾਨ ਤਾਂ ਫਿਰ ਪੰਜਾਬ ਦਾ ਸਭ ਤੋਂ ਜ਼ਿਆਦਾ, ਬਾਰਡਰ ਬੈਲਟ ਅਸੀਂ ਬੈਠੇ ਹਾਂ, ਅਸੀਂ ਹੈਗੇ, J&K ਹੈਗਾ, ਤਾਂ ਸਾਨੂੰ ਰਾਜਸਥਾਨ ਹੈਗਾ ਜਿਹੜਾ ਸਾਨੂੰ ਉਹਨਾਂ ਦਾ ਫੇਸ ਕਰਨਾ ਪਏਗਾ। ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਜੇ
ਸਰ, ਮੇਰਾ ਇੱਕ ਸਵਾਲ ਤੁਹਾਡੇ ਤੱਕ ਹੋਰ ਆ। ਜਿਹੜਾ ਸਵਾਲ ਮੇਰਾ ਇਹ ਆ ਵੀ ਜਦੋਂ ਵੀ ਕੋਈ ਲੜਾਈ ਲੱਗਦੀ ਜਾਂ 71 ਦੀ ਜਾਂ 65 ਦੀ, ਜਿੱਦਾਂ ਤੁਸੀਂ ਦੱਸਿਆ ਲੜਾਈਆਂ ਲੱਗਦੀਆਂ ਆਈਆਂ, ਇਹ ਪੰਜਾਬ ਨੂੰ ਕਿਉਂ ਚੁਣਿਆ ਜਾਂਦਾ ਵੀ ਇੱਥੇ ਏਸੀ ਤੋਂ ਇੱਥੋਂ ਜੰਗ ਸ਼ੁਰੂ ਕੀਤੀ ਜਾਵੇ, ਪੰਜਾਬ ਨੂੰ ਕਿਉਂ ਚੁਣਿਆ ਜਾਂਦਾ?
ਨਹੀਂ ਨਹੀਂ, ਉਹ ਤਾਂ ਬਾਰਡਰ ਬੈਲਟ ਹੈ ਨਾ, ਬਾਰਡਰ ਬੈਲਟ ਹੋਣ ਕਰਕੇ ਸਭ ਤੋਂ ਪਹਿਲਾਂ ਤਾਂ ਇਹਨੂੰ ਫੇਸ ਕਰਨਾ ਪੈਣਾ ਹੈਗਾ। ਮੈਂ ਜਿਵੇਂ ਪਹਿਲਾਂ ਆਖਿਆ ਕਿ ਮੈਂ ਚਲੋ ਇੱਕ ਗੱਲ ਸ਼ਾਰਟ 'ਚ ਹੀ ਦੱਸ ਦਿੰਦਾ, ਮੈਂ ਜਦੋਂ ਡਿਪਟੀ ਕਮਿਸ਼ਨਰ ਤਰਨਤਾਰਨ ਸੀਗਾ ਤਾਂ ਉਦੋਂ ਵੀ ਇਸ ਤਰ੍ਹਾਂ ਦੀ ਪੋਜੀਸ਼ਨ ਆ ਗਈ ਸੀ ਤੇ ਬਾਰਡਰ ਖਾਲੀ ਕਰਾਉਣੇ ਪੈ ਗਏ ਸੀਗੇ। ਉਹ ਅਸੀਂ ਇੱਕ ਸ਼ਾਮ ਦੇ 7:30, 8 ਵਜੇ ਸਾਰੇ ਐਡਮਿਨਿਸਟ੍ਰੇਸ਼ਨ ਅਸੀਂ ਬਾਰਡਰ ਤੇ ਸੀਗੇ, ਤਾਂ ਉੱਥੇ ਇੱਕ ਕਿਸਾਨ ਸੀ ਜਿਹੜਾ 7:30 ਵਜੇ ਖੇਤਾਂ ਸੀ। ਅਸੀਂ ਕਿਹਾ ਬਈ ਬਾਬਾ ਜੀ ਤੁਸੀਂ ਚਲੇ ਜਾਓ, ਕਾਫੀ ਉਹ 70 75 ਸਾਲ ਦੇ ਹੋਣੇ, ਵੀ ਤੁਸੀਂ ਚਲੇ ਜਾਓ, ਸਾਰੇ ਪਾਸੇ ਲੋਕੀ ਸ਼ਿਫਟ ਕਰ ਰਹੇ। ਤਾਂ ਬਾਬਾ ਜੀ ਨੇ ਇੱਕੋ ਗੱਲ ਕਹੀ, ਕਹਿੰਦਾ ਵੀ ਹੁਣ ਸਾਡਾ ਫਿਕਰ ਨਾ ਕਰੋ ਤੁਸੀਂ, ਹੁਣ ਦਿੱਲੀ ਵਾਲਿਆਂ ਨੂੰ ਬਚਾਓ, ਕਿਉਂਕਿ ਅੱਜ ਕੱਲ੍ਹ ਮਿਜ਼ਾਈਲ ਅਟੈਕ ਹੈਗਾ ਹੁਣ ਉਹ।
ਸਹਾਇਤਾ ਆ, ਮਤਲਬ ਆਪਾਂ ਕਹਿ ਸਕਦੇ ਮਾਲੀ ਸਹਾਇਤਾ, ਅਗਰ ਕਿਸੇ ਨੂੰ ਲੋੜ ਹੋਵੇ ਤੇ ਫਿਰ ਉਹ ਕਿੱਥੇ ਜਾ ਕੇ ਦਰਵਾਜ਼ਾ ਕਿਹਦਾ ਖਟਖਟਾਊਗਾ ਜੀ?
ਹਾਂ, ਇਸ ਸਮੇਂ ਕਿਉਂਕਿ ਇਹ ਤੁਹਾਨੂੰ ਪਤਾ ਕਿ ਜਿਹੜਾ ਲੜਾਈ ਵਗੈਰਾ ਹੁੰਦੀ ਹੈ ਸਭ ਤੋਂ ਜ਼ਿਆਦਾ ਕੋਸਟਲੀ ਹੁੰਦੀ ਹੈ ਬਹੁਤ, ਇਹ ਤੇ ਸਰਕਾਰਾਂ ਤੇ ਜਿਹੜਾ ਖੋਖਲੀਆਂ ਹੋ ਜਾਂਦੀਆਂ ਹੈਗੀਆਂ। ਤਾਂ ਇਸ ਕਰਕੇ ਇਹ ਸਮੇਂ ਸਿਰ ਜਿਵੇਂ ਵੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਆਊਗੀ, ਫਿਰ ਉਦੋਂ ਸਰਕਾਰ ਦੇ ਨਾਲ ਟੇਕਅਪ ਕੀਤਾ ਜਾਊ, ਟੇਕਅਪ ਕਰਾਂਗੇ, ਕਿਉਂਕਿ ਇਹਦੇ ਵਿੱਚ
ਬਹੁਤ ਸੋਹਣੇ ਵਿਚਾਰ ਸਾਡੇ ਧਾਲੀਵਾਲ ਸਾਹਿਬ ਜੀ ਦੇ, ਜਿਨ੍ਹਾਂ ਨੇ ਦੇਖੋ ਵਿਚਾਰ ਕਿੰਨੇ ਸੋਹਣੇ ਦਿੱਤੇ ਆ। ਹਰ ਚੀਜ਼ ਦਾ ਹੱਲ ਹੈਗਾ, ਪਰ ਸਰਕਾਰਾਂ ਥੋੜ੍ਹਾ ਜਿਹਾ ਧਿਆਨ ਦੇਣ ਤੇ ਉਹਨਾਂ ਜਿਹੜਾ ਜਲਦੀ ਹੀ ਨਿਪਟਾਰਾ ਹੋ ਸਕਦਾ। ਸਾਡੇ ਨਾਲ ਮੌਜੂਦ ਹੈ ਜੀ ਇੱਧਰ ਆਪਣੇ ਬਾਜਵਾ ਸਾਹਿਬ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੇ ਪਿੰਡ ਦੇ ਨਜ਼ਦੀਕ ਜਿਹੜੀ ਇਹ ਆਪਾਂ ਬੰਬ ਕਹਿ ਸਕਦੇ ਜਾਂ ਮਜੈਲ ਕਹਿ ਸਕਦੇ ਜੀ?
ਦੇਖੋ ਜੀ, ਅਸੀਂ ਤੇ ਇਹਦੇ ਬਾਰੇ ਨਹੀਂ ਗਿਆਨ ਰੱਖਦੇ, ਨਾ ਤੇ ਇਹ ਪ੍ਰਸ਼ਾਸਨ ਨੂੰ ਪਤਾ ਹੋਵੇ ਬੰਬ ਹੈ, ਪਰ ਕੁਛ ਸੀਗਾ, ਇਹ ਨਹੀਂ ਪਤਾ ਮਜੈਲ ਸੀਗੀ ਜਾਂ ਬੰਬ ਸੀਗਾ ਜਾਂ ਡਰੋਨ ਨਾਲ ਕੁਛ ਹੋਇਆ। ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਸਾਡਾ ਪਿੰਡ ਇੱਥੋਂ 1.25 ਕਿਲੋਮੀਟਰ, 1.5 ਕਿਲੋਮੀਟਰ ਦੂਰ ਹੈ, ਪੂਰੀਆਂ ਤਾਕੀਆਂ ਸ਼ੀਸ਼ੇ ਕੰਬ ਗਏ ਵੀ ਜਿੱਦਾਂ ਕੋਲ ਹੀ ਡਿੱਗਿਆ। ਇਹ 2:40 ਮਿੰਟ ਦੇ ਕਰੀਬ ਹੋਇਆ ਜੀ, ਔਰ ਡਿੱਗਦਾ ਸਾਰ ਜਦੋਂ ਅਸੀਂ ਬਾਹਰ ਦੇਖਿਆ ਤੇ ਨਾਲ ਹੀ ਇੱਥੇ ਨਾੜ ਨੂੰ ਅੱਗ ਵੀ ਲੱਗ ਗਈ ਔਰ ਲੋਕ ਆਉਣੇ ਸ਼ੁਰੂ ਹੋ ਗਏ। ਮੇਰੀ 2:52 53 ਮਿੰਟ ਤੇ SHO Rawalpindi major Singh ਨਾਲ ਗੱਲ ਹੋਈ ਕਿ ਆਪਣੇ ਏਰੀਆ 'ਚ ਧਮਾਕਾ ਹੋਇਆ ਹੈ, ਤੇ ਉਹਨਾਂ ਨੇ ਕਿਹਾ ਕਿ ਮੈਂ ਖਲਿਆਣ ਲਾਗੇ ਧਮਾਕਾ ਹੋਇਆ, ਮੈਂ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਨਾਲ ਲੈ ਕੇ ਪਹੁੰਚ ਗਿਆ, ਅੱਗ ਦਿੱਤੀ ਬੁਝਾ। ਪਰ ਇਹ ਬਹੁਤ ਭਿਆਨਕ ਕੰਮ ਹੈ। ਇਹ ਜਿਹਨੂੰ ਜੰਗ ਜਿਹੜੇ ਲੋਕਾਂ ਨੂੰ ਕਹਿੰਦੇ ਨਾ, ਲੋਕਾਂ ਨੂੰ ਚਾਅ ਚੜ੍ਹਿਆ, ਉਹ ਬਹੁਤ ਮਾੜਾ ਹੈ। ਇਹ ਜੰਗ ਜਿਹੜੀ ਪੰਜਾਬ ਦੇ ਲਈ ਬਹੁਤ ਹਾਨੀਕਾਰਕ ਹੈ, ਕਿਉਂਕਿ ਪੰਜਾਬ ਦਾ ਇੱਕ ਵੱਡਾ ਨੁਕਸਾਨ ਹੁੰਦਾ ਹੈ।
ਵੀਰ ਜੀ, ਕਈਆਂ ਲੋਕਾਂ ਨੇ ਇਹ ਜੰਗ ਲੱਗਣ ਦੇ ਕਾਰਨ ਲੱਡੂ ਵੀ ਵੰਡੇ ਗਏ ਆ।
ਦੇਖੋ ਜੀ, ਪਹਿਲਾਂ ਤੁਸੀਂ ਕਿਹਾ ਹੋਣਾ ਕਿ ਦੁਸ਼ਮਣ ਮਰੇ ਤੇ ਖੁਸ਼ੀ ਨਹੀਂ ਮਨਾਈ ਦੀ, ਭਾਵੇਂ ਦੁਸ਼ਮਣ ਤੇ ਸੱਜਣਾਂ ਨੇ ਵੀ ਮਰ ਜਾਣਾ। ਕਾਰਨ ਇਹ ਹੈ ਕਿ ਕਿਸੇ ਦੇ ਮਰਨ ਤੇ ਕਦੀ ਲੱਡੂ ਨਹੀਂ ਵੰਡਣੇ ਚਾਹੀਦੇ। ਨੁਕਸਾਨ ਭਾਵੇਂ ਉੱਧਰ ਹੋਵੇ, ਇੱਧਰ ਹੋਵੇ, ਜਿਹੜਾ ਮਨੁੱਖ ਦੀ ਕੋਈ ਬਿਨਾਂ ਵਜ੍ਹਾ ਮੌਤ ਜਾਂ ਕਿਸੇ ਨੂੰ ਆਪਾਂ ਮਾਰਨੇ ਆ, ਉਹ ਮਾੜੀ ਗੱਲ ਹੈ। ਜੰਗਾਂ ਜਿਹੜੀਆਂ ਮਾੜੀਆਂ, ਹੁਣ ਵੀ ਰੂਸ ਤੇ ਯੂਕਰੇਨ ਦੀ ਲੱਗੀ ਹੈ, ਹਜ਼ਾਰਾਂ ਲੋਕ ਉੱਥੇ ਮਰ ਗਏ, ਹਜ਼ਾਰਾਂ ਉੱਥੇ ਬਿਲਡਿੰਗਾਂ ਤਬਾਹ ਹੋ ਗਈਆਂ, ਅਰਬਾਂ ਖਰਬਾਂ ਦਾ ਨੁਕਸਾਨ ਹੋ ਗਿਆ। ਜੰਗ ਜਿਹੜਾ ਹੈ, ਇਹ ਤਬਾਹੀ ਹੀ ਕਰਦੀ ਹੈ, ਕੋਈ ਚੰਗਾ ਕੰਮ ਨਹੀਂ ਹੁੰਦਾ, ਇਹਦੇ 'ਚ ਵੀ ਕੋਈ ਫਾਇਦਾ ਨਹੀਂ, ਨੁਕਸਾਨ ਹੀ ਨੁਕਸਾਨ।
ਇਹਦਾ ਨੁਕਸਾਨ ਜ਼ਿਆਦਾ ਕਿਹਦਾ ਹੋਊਗਾ ਜੀ?
ਦੇਖੋ ਜੀ, ਹੁਣੇ ਹੀ ਸਾਡੇ ਵਿਧਾਇਕ ਸਾਹਿਬ ਆਏ ਆ, ਧਾਰੀਵਾਲ ਸਾਹਿਬ, ਬਲਵਿੰਦਰ ਸਿੰਘ ਧਾਰੀਵਾਲ, ਉਹਨਾਂ ਨੇ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਜਿਹੜਾ ਆਪਾਂ ਬਾਰਡਰ ਏਰੀਆ ਦਾ, ਆਪਾਂ ਫਰੰਟ ਤੇ ਆ, ਪੰਜਾਬ ਫਰੰਟ ਤੇ ਆ, ਉੱਧਰ ਰਾਜਸਥਾਨ ਫਰੰਟ ਤੇ ਆ, ਇਹਨਾਂ ਦਾ ਨੁਕਸਾਨ ਹੁੰਦਾ ਹੈ। ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ, ਨੁਕਸਾਨ ਜ਼ਿਆਦਾ ਪੰਜਾਬ ਦਾ ਹੁੰਦਾ ਹੈ ਤੇ ਜਿਹੜਾ ਕੀ ਨਾਂ ਲਈਦਾ ਆਪਾਂ ਕਹਿੰਦੇ ਆ ਕੋਈ ਹੋਰ ਕੰਮ ਨੇ, ਉਹ ਗੁਜਰਾਤ ਰਾਹੀਂ ਹੁੰਦੇ ਨੇ। ਵਪਾਰ ਜਿਹੜਾ ਹੈ, ਉਹ ਗੁਜਰਾਤ ਤੇ ਨੁਕਸਾਨ ਪੰਜਾਬ ਦਾ।
ਕੀ ਜੰਗ ਜਿਹੜੀ ਗੁਜਰਾਤ ਵਿੱਚ ਵੀ ਲੱਗ ਸਕਦੀ ਆ?
ਇਹ ਤੇ ਜੀ ਸਰਕਾਰਾਂ ਨੂੰ ਪਤਾ ਕਿੱਧਰੋਂ ਹੈ, ਪਰ ਕਦੀ ਜੰਗ ਗੁਜਰਾਤ 'ਚ ਅਸੀਂ ਲੱਗੀ ਨਹੀਂ ਵੇਖੀ। ਜਦੋਂ ਵੀ ਅਸੀਂ, ਜਦੋਂ ਦੀ ਸੰਭਾਲ ਸੰਭਾਲੀ, 48 ਸਾਲ ਉਮਰ ਹੈ, 71 ਜਾਂ ਹੋਰ ਲੜਾਈਆਂ ਬਾਰੇ ਸੁਣਿਆ ਨਾ, ਉਹ ਪੰਜਾਬ ਦਾ ਹੀ ਵੱਧ ਤੋਂ ਵੱਧ ਨੁਕਸਾਨ ਹੋਇਆ। ਪਰ ਅੱਜ ਇਹ ਸਤਿਗੁਰ ਦੀ ਕਿਰਪਾ ਹੋਈ ਕਿ ਅਸੀਂ ਆਲੇ ਦੁਆਲੇ ਸਾਰੇ ਪਿੰਡਾਂ ਵਾਲੇ ਬਚ ਗਏ, ਚੌਂ ਪਿੰਡਾਂ ਦੇ ਸੈਂਟਰ 'ਚ ਡਿੱਗਿਆ ਇਹ ਬੰਬ।
ਮਸੀਮੇ ਤੇ ਡਿੱਗਿਆ। ਮਸੀਮੇ ਡਿੱਗਿਆ, ਜਿਹੜਾ ਖੱਡਾ ਤਾਂ ਤਕਰੀਬਨ ਮੇਰੇ ਖਿਆਲ 7-8 ਫੁੱਟ ਦੇ ਕਰੀਬ।
8-9 ਫੁੱਟ ਦੇ ਕੁਝ ਲੋਕਾਂ ਨੇ ਵੜ ਵੜ ਕੇ, ਬੱਚੇ ਸੀਗੇ, ਜਿੱਦਾਂ ਜਿੱਦਾਂ ਕੋਈ ਜਾ ਕੇ ਵਿੱਚ ਨੂੰ ਮਿੱਟੀ, ਹੁਣ ਵੀ 8 ਫੁੱਟ ਦੇ ਕਰੀਬ ਹੈਗੀ ਹੈ। ਪਰ ਇੱਕ ਵੱਡਾ ਧਮਾਕਾ ਸੀਗਾ, ਮੈਨੂੰ ਨਹੀਂ ਇਹ ਪਤਾ ਕਿ ਮਿਜ਼ਾਈਲ ਸੀ ਜਾਂ ਕੀ ਸੀਗਾ, ਇਹ ਰਸਤੇ 'ਚ ਰੋਕਿਆ ਰਾਕਿਆ ਨਹੀਂ ਗਿਆ, ਜੇ ਕਹੋ ਵੀ ਰੋਕਿਆ ਗਿਆ ਹੈ।
ਸਰਕਾਰ ਕਹਿੰਦੀ ਸਾਡੇ ਕੋਲ ਰੋਕਣ ਦੇ ਸਾਧਨ ਕਈ ਆ, ਪਰ ਰੁਕਿਆ ਕਿਉਂ ਨਹੀਂ ਫਿਰ?
ਵੇਖੋ ਜੀ, ਇਸ ਸਰਕਾਰ ਨੂੰ ਪਤਾ ਹੋਵੇ ਜਾਂ ਉਹਨਾਂ ਦੀ ਨਿਗਾਹ ਚੋਂ ਬਚ ਗਿਆ। ਇਹ ਚੱਲੀ ਆ ਚੀਜ਼ ਔਰ ਇਹਦੇ ਛੋਟੇ ਛੋਟੇ ਟੁਕੜੇ ਲੋਕਾਂ ਨੇ ਇਕੱਠੇ ਕੀਤੇ। ਮੈਨੂੰ ਹੁਣੇ SHO ਸਾਹਿਬ ਦਾ ਫੋਨ ਆਇਆ, ਕਾਫੀ ਲੋਕ ਉਹਨਾਂ ਨੂੰ ਇਕੱਠੇ ਕਰਕੇ ਟੁਕੜੇ ਦੇ ਆਏ, ਕਿਉਂਕਿ ਕਹਿੰਦੇ ਆਰਮੀ ਵਾਲਿਆਂ ਨੇ ਇਹਦਾ ਪਤਾ ਕਰਨਾ ਹੈ ਵੀ ਕੀ ਚੀਜ਼ ਹੈ, ਕਿੱਥੋਂ ਆਈ, ਹੈਗਾ ਕੀ ਸੀਗਾ।
ਪਤਾ ਕਰਨਾ ਹੁੰਦਾ।
ਇਹ ਜ਼ਿਆਦਾ ਜਾਣਕਾਰੀ ਡਿਫੈਂਸ ਵਾਲਿਆਂ ਨੂੰ ਪਤਾ ਹੈ, ਅਸੀਂ ਤਾਂ ਸਿਵਲੀਅਨ ਹਾਂ ਜੀ।
ਠੀਕ ਹੈ ਜੀ। ਤੇ ਜਿਹੜੇ ਆਮ ਲੋਕ ਆ, ਸਾਡੇ ਘਰਾਂ 'ਚ ਬੈਠੇ ਆ ਜਾਂ ਰਾਤ ਨੂੰ ਬਲੈਕ ਆਊਟ ਹੁੰਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇੱਕ ਹੱਥ ਜੋੜ ਕੇ ਉਹਨਾਂ ਦੇ ਅੱਗੇ ਅਪੀਲ ਕਰਨਾ ਕਿ ਵੀ ਜੋ ਵੀ ਹਦਾਇਤਾਂ ਹੁੰਦੀਆਂ, ਉਹਨਾਂ ਨੂੰ ਪੂਰਨ ਤੌਰ ਤੇ ਮੰਨਿਆ ਜਾਏ। ਇੱਕ ਵੱਡੀ ਕਮੀ ਵੇਖੀ ਮੈਂ ਰਾਤ ਪਿੰਡਾਂ 'ਚ ਜਾ ਕੇ ਕਿ ਬਾਕੀ ਲੋਕਾਂ ਨੇ ਲਾਈਟਾਂ ਬੰਦ ਕੀਤੀਆਂ ਸੀ, ਕੁਝ ਲੋਕਾਂ ਦੀਆਂ ਕੈਮਰਿਆਂ ਦੀਆਂ ਲਾਈਟਾਂ ਜਗਦੀਆਂ ਸੀ। ਹੁਣ ਯੁੱਗ ਉਹ ਟੈਂਕਾਂ ਵਾਲਾ ਨਹੀਂ, ਧੱਕੇ ਮੁੱਕੀ ਵਾਲਾ ਨਹੀਂ। ਕਹਿੰਦੇ ਹੁੰਦੇ ਸੀ ਜਦੋਂ ਅਸਲਾ ਮੁੱਕ ਜਾਂਦਾ ਸੀ ਰਫਲ 'ਚੋਂ ਤੇ ਸੁਰਾ ਲਾ ਕੇ ਵੀ ਲੜਦੇ ਹੁੰਦੇ ਸੀਗੇ। ਹੁਣ ਉਹ ਯੁੱਗ ਨਹੀਂ ਰਿਹਾ। ਹੁਣ ਯੁੱਗ ਉੱਥੋਂ ਬੈਠਿਆਂ ਬਟਨਾਂ ਦਾ ਯੁੱਗ ਏ। ਜੋ ਸਾਨੂੰ ਸਰਕਾਰ ਹਦਾਇਤ ਦਿੰਦੀ ਹੈ, ਉਹਦੀ ਜ਼ਰੂਰ ਪਾਲਣਾ ਕੀਤੀ ਜੇ। ਜੇ ਕਹਿੰਦੇ ਨੇ ਲਾਈਟ ਬੰਦ ਕਰ ਦਿਓ ਤੇ ਕਰ ਦਿਓ। ਸਕੂਲਾਂ 'ਚ ਕਿਉਂ ਉਹਨਾਂ ਛੁੱਟੀਆਂ ਕਰਾਈਆਂ? ਫਿਰ ਜ਼ਿਆਦਾ ਲੋਕ ਇਕੱਠੇ ਨਾ ਹੋਣ। ਜ਼ਿਆਦਾ ਲੋਕ ਇਕੱਠੇ ਹੋਣ ਦਾ ਮਤਲਬ ਇਹ ਹੁੰਦਾ ਹੈ ਵੀ ਜਿੱਥੇ ਇਹ 100 ਬੰਦਾ ਇਕੱਠਾ ਹੋਇਆ, ਕੋਈ ਇੱਕ ਚੀਜ਼ ਡਿੱਗੀ, 100 ਖਤਮ। ਜੇ ਘਰੋਂ ਘਰੀ ਹੋਵੋਗੇ, ਬਚਾਅ ਵੱਧ ਤੋਂ ਵੱਧ ਹੋਏਗਾ। ਜੋ ਗਵਰਨਮੈਂਟ ਸਾਨੂੰ ਹਦਾਇਤਾਂ ਦਿੰਦੀ ਹੈ, ਉਹਦੇ ਪਾਲਣਾ ਜ਼ਰੂਰ ਕਰਨੀ ਚਾਹੀਦੀ।
ਸਵੇਰੇ ਕਿੰਨੇ ਕੁ ਵਜੇ ਦਾ ਸਮਾਂ ਸੀ ਜਿਹੜੀ ਇਹ ਮਤਲਬ ਜਿਹੜਾ ਧਮਾਕਾ ਹੋਇਆ?
2 ਵੱਜ ਕੇ 40 ਮਿੰਟ ਤੇ, 2 ਵੱਜ ਕੇ 40 ਮਿੰਟ ਤੇ ਹੋਇਆ ਔਰ 2:52 ਤੇ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋ ਗਈ 10-12 ਮਿੰਟਾਂ ਬਾਅਦ। ਉਸ ਤੋਂ ਬਾਅਦ ਲੋਕ ਆਉਂਦੇ ਗਏ, ਆਉਂਦੇ ਗਏ, ਧਮਾਕਿਆਂ ਦੀ ਆਵਾਜ਼ ਬਹੁਤ ਆਈ। ਇਹ ਜਿਹੜਾ ਧਮਾਕਾ ਹੈ 2 ਵੱਜ ਕੇ 40 ਮਿੰਟ।
ਘੱਟ ਸੀਗੀ, ਇਹਦੇ ਧਮਾਕੇ ਦੀ ਤਾਂ ਬਹੁਤ ਜ਼ਿਆਦਾ ਆਈ ਆਵਾਜ਼ ਜੀ। ਆਹ ਨਾਲੇ ਆਪਣਾ ਪਿੰਡ ਮਲਕਪੁਰ ਹੈ ਜੀ। ਅਸੀਂ ਤਾਂ ਇਦਾਂ ਕਿਹਾ ਵੀ ਸਾਡੇ ਉੱਤੇ ਕੋਠੀ ਸਾਡੀ ਡਿੱਗ ਪਈ ਆ।
ਅੱਛਾ ਜੀ।
ਇੰਨੀ ਤਾਂ ਬੱਚੇ ਵੀ ਉੱਠ ਕੇ ਫਟਾਫਟ ਬਾਹਰ ਨਿਕਲ ਆਏ।
ਅੱਛਾ ਜੀ, ਇੰਨੀ ਜ਼ੋਰ ਨਾਲ ਧਮਾਕਾ ਹੋਇਆ ਨਾ?
ਬਹੁਤ ਜ਼ਿਆਦਾ ਜੀ, ਇਹ ਤਾਂ ਧਮਾਕੇ ਦਾ ਤਾਂ ਤੁਸੀਂ ਪੁੱਛੋ ਹੀ ਨਾ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ।
ਇੱਥੇ ਮਲਕਪੁਰ ਰਹਿੰਦੇ ਰਹਿਣ ਵਾਲੇ?
ਮਲਕਪੁਰ ਪਿੰਡ ਹੈ ਜੀ।
ਲਓ ਜੀ, ਜਿਹੜਾ ਮਲਕਪੁਰ ਦੇ ਨਜ਼ਦੀਕ ਲੋਕ ਰਹਿਣ ਵਾਲੇ ਆ, ਉਹਨਾਂ ਦਾ ਕਹਿਣਾ ਵੀ ਧਮਾਕਾ ਇੰਨਾ ਜ਼ਬਰਦਸਤ ਹੋਇਆ ਕਿ ਜਿਹੜਾ ਟੋਆ ਦੇਖੋ ਕਿੰਨਾ ਡੂੰਘਾ ਪੁੱਟ ਹੋ ਗਿਆ ਔਰ ਉਹਦੀ ਮਿੱਟੀ ਦੂਰ ਦੂਰ ਤੱਕ ਗਈ ਆ। ਉਹਦੀਆਂ ਕੈਂਤਰਾਂ ਹਜੇ ਵੀ ਲੋਕ ਲੱਭ ਰਹੇ ਆ ਤਾਂ ਇਕੱਠੀਆਂ ਕਰ ਰਹੇ ਆ। ਇਹ ਨਹੀਂ ਪਤਾ ਕੀ ਚੀਜ਼ ਆ, ਬੰਬ ਆ, ਮਜੈਲ ਆ, ਕੀ ਚੀਜ਼ ਆ। ਬਾਕੀ ਜਿਹੜੀ ਆਰਮੀ ਆ, ਉਹ ਦੱਸ ਸਕਦੀ ਆ ਜੀ। ਅਸੀਂ ਇੱਥੇ ਹੀ ਸਮਾਪਤੀ ਕਰਾਂਗੇ। ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਜਿਹੜੀ ਮਿੱਟੀ ਆ, ਬਹੁਤ ਦੂਰ ਦੂਰ ਤੱਕ ਗਈ ਆ, ਸਾਰੇ ਖੇਤਾਂ 'ਚ ਖਿਲਰੀ ਪਈ ਆ ਤਕਰੀਬਨ ਉਹ ਤੱਕ ਜਿੱਥੇ ਤੱਕ ਲੋਕ ਦੇਖਦੇ ਆ। ਇਹ ਮਿੱਟੀ ਦੀਆਂ ਜਿਹੜੀਆਂ ਵਾ, ਇੰਨੀ ਜ਼ੋਰ ਨਾਲ ਧਮਾਕਾ ਹੋਣ ਦੇ ਨਾਲ ਬੜੀ ਦੂਰ ਤੱਕ ਮਿੱਟੀ ਖਿਲਰੀ ਆ ਤੇ ਹਾਂ, ਜਿਹੜੇ ਦੂਰਾਂ ਦੂਰਾਂ ਤੋਂ ਪਿੰਡਾਂ ਪਿੰਡਾਂ ਦੇ ਲੋਕ ਆ, ਉਹ ਦੇਖਣ ਆ ਰਹੇ ਆ।